ਪਰਿਵਾਰ ਦਾ ਤਾਂ ਇਹ ਸੀ ਜੀ, ਪਰਿਵਾਰ ਦਾ ਤਾਂ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਜੀ। ਪਰਿਵਾਰ ਨੂੰ ਮੈਂ ਮਿਲਦਾ ਰਿਹਾ, ਜਦੋਂ ਵੀ ਕਿਤੇ ਮਿਲਦੇ ਸੀ ਜੀ, ਠੀਕ ਹੈ, ਗੁਰਸਿੱਖੀ ਦੇ ਸਰੂਪ ਦੇ ਵਿੱਚੋਂ ਥੋੜ੍ਹਾ ਜਿਹਾ ਇਹਨਾਂ ਤੋਂ ਦੂਰ ਹੋ ਗਿਆ ਸੀ, ਕੋਈ ਦੱਸਣ ਵਾਲਾ ਗਾਈਡ ਕਰਨ ਵਾਲਾ ਨਹੀਂ ਸੀ, ਪਰ ਜਦੋਂ ਵੀ ਇਹ ਮਿਲਦੇ ਸੀ ਜੀ ਤਾਂ ਇਹਨਾਂ ਨੇ ਜੈਕਾਰਾ ਛੱਡਣਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਰਾਜ ਕਰੇਗਾ ਖਾਲਸਾ। ਜ਼ਿਆਦਾ ਮਤਲਬ ਤਾਰ ਇਹੀ ਗੱਲ ਕਰਦੇ ਸੀ, ਕੋਈ ਹੋਰ ਜ਼ਿਆਦਾ ਫਾਲਤੂ ਨਹੀਂ ਸੀ ਗੱਲ ਕਰਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਸ ਵਾਹਿਗੁਰੂ ਜਪਣਾ। ਅਤੇ ਹੁਣ ਮੈਂ ਆਪਦੇ ਭਰੇ ਮਨ ਨਾਲ ਇਹ ਦੱਸ ਨਹੀਂ ਸਕਦਾ ਜੀ, ਬੜੇ ਬਲਬਲੇ ਨੇ ਅਤੇ ਸਭ ਨੂੰ ਪਤਾ ਹੀ ਹੈ ਵੀ ਇਹ ਜਿਹੜਾ ਘਾਟਾ ਮਹਾਰਾਜਾ ਕੁਮਾਰ ਹਰਮੰਤ ਸਿੰਘ ਜੀ ਦਾ ਜਾਣ ਦਾ, ਇਹ ਪੂਰਾ ਨਹੀਂ ਹੋ ਸਕਦਾ।
ਬੜੇ ਦੁੱਖ ਦਾ ਸਮਾਂ ਜੀ। ਸਾਡੇ ਨਾਭੇ ਦੇ ਮਹਾਰਾਜ, ਬੜੇ ਹਰਮਨ ਪਿਆਰੇ, ਲੋਕਾਂ ਦੇ ਮਨ 'ਚ ਵਸਣ ਵਾਲੇ ਮਹਾਰਾਜ ਹਿੰਮਤ ਸਿੰਘ ਜੀ ਸਾਨੂੰ ਸਦਾ ਸਦਾ ਲਈ ਵਿਛੋੜਾ ਦੇ ਗਏ ਨੇ ਔਰ ਭਗਵਾਨ ਦੇ ਚਰਨਾਂ 'ਚ ਵਿਲੀਨ ਹੋ ਗਏ ਨੇ ਤੇ ਬੜਾ ਅਫਸੋਸ ਹੈ ਜੀ। ਨਾਭੇ ਵਾਲੇ ਬਹੁਤ ਲੋਕ ਆ ਰਹੇ ਨੇ, ਬਹੁਤ ਅਫਸੋਸ ਪ੍ਰਗਟ ਕਰ ਰਹੇ ਨੇ, ਸਾਨੂੰ ਵੀ ਬਹੁਤ ਵੱਡਾ ਦੁੱਖ ਹੈ।
ਤੇ ਹੁਣ ਕਿਵੇਂ ਇੱਥੇ ਦੇਹ ਰੱਖੀ ਗਈ ਹੈ, ਉਸ ਤੋਂ ਬਾਅਦ ਗਿਆਰਾਂ ਵਜੇ ਕੀ ਜਿਹੜਾ ਹੈ?
ਇੱਥੇ ਜੀ ਅਸੀਂ ਦੇਹ ਰੱਖੀ ਹੈ ਕਿ ਲੋਕ ਜਿਹੜੇ ਦਰਸ਼ਨ ਕਰਨਾ ਚਾਹੁੰਦੇ ਨੇ, ਇਹਨਾਂ ਦੀ ਪਵਿੱਤਰ ਦੇਹ ਦੇ ਦਰਸ਼ਨ ਕਰ ਸਕਣ।
ਜੀ।
ਫਿਰ ਅਸੀਂ ਗਿਆਰਾਂ ਵਜੇ ਇਹਨਾਂ ਦਾ ਸੰਸਕਾਰ ਕਰਾਂਗੇ ਜੀ, ਸ਼ਾਹੀ ਸਮਾਧਾਂ ਦੇ, ਜੋ ਇਹਨਾਂ ਦਾ ਪਰਿਵਾਰਿਕ ਸਮਾਧ ਹੈ ਜੀ, ਉੱਥੇ ਅਸੀਂ ਇਹਨਾਂ ਦਾ ਸੰਸਕਾਰ ਕਰਾਂਗੇ।
ਜੀ। ਸੰਗਤ ਨੂੰ, ਨਾਭੇ ਦੀ ਨੂੰ, ਇਲਾਕੇ ਦੇ ਨੂੰ ਕੀ?
ਨਾਭੇ ਦੀ ਸੰਗਤ ਨੂੰ ਜੀ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਮਹਾਰਾਜ ਸਾਹਿਬ ਦੇ ਦਰਸ਼ਨ ਕਰਨ ਪਹੁੰਚੋ, ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਵੋ।
ਪਹਿਲਾਂ ਤਾਂ ਜੀ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਿਰਪਾਲ ਸਿੰਘ ਹੈ ਜੀ, ਮੈਂ ਭੁੱਜ ਮਾਜਰੀ ਦਾ ਰਹਿਣ ਵਾਲਾ। ਪਰਿਵਾਰ ਨਾਲ ਕੁਛ ਥੋੜ੍ਹੇ ਜਿਹੇ ਮੇਰੇ ਸੰਬੰਧ ਨੇ, ਰਿਲੇਸ਼ਨ ਹੈ ਹੀਰਾ ਮਹਿਲ ਦੇ ਸੰਬੰਧ 'ਚ। ਅਤੇ ਇਹ ਮਹਾਰਾਜਾ ਰਿਪੁਦਮਨ ਸਿੰਘ ਦੇ ਪੋਤੇ ਸੀ ਜੀ, ਛੋਟੇ ਕੁਮਾਰ ਹਨੂੰਮੰਤ ਸਿੰਘ ਜੀ। ਇਹ ਕੁਛ ਚਿਰ ਪਹਿਲਾਂ ਦਿੱਲੀ ਹੋਸਪਿਟਲ ਢਿੱਲੇ ਹੋ ਗਏ ਸੀ, ਉੱਥੇ ਫਿਰ ਦਾਖਲ ਰਹੇ, ਫਿਰ ਠੀਕ ਹੋ ਕੇ ਘਰ ਆ ਗਏ। ਕੁਦਰਤੀ ਭਾਣਾ ਐਸਾ ਹੋਇਆ ਵੀ ਦੋ ਚਾਰ ਦਿਨਾਂ ਤੋਂ ਫਿਰ ਜ਼ਿਆਦਾ ਢਿੱਲੇ ਹੋ ਗਏ। ਫਿਰ ਉਸ ਤੋਂ ਬਾਅਦ ਇਹਨਾਂ ਦੀ ਡੈੱਡ ਬੋਡੀ ਆਈ ਹੈ ਜੀ, ਅੱਜ ਹੀਰਾ ਮਹਿਲ ਦੇ ਵਿੱਚ ਰੱਖੀ ਗਈ ਹੈ ਦਰਸ਼ਨ ਲਈ ਸੰਗਤ ਦੇ। ਗਿਆਰਾਂ ਕੁ ਵਜੇ ਇਹਨਾਂ ਦੇ ਫਿਰ ਸੰਸਕਾਰ ਕਰਨਾ ਜੀ ਉੱਥੇ ਆਪਣੇ ਸ਼ਾਹੀ ਸਮਾਧਾਂ ਦੇ ਵਿੱਚ। ਬਾਕੀ ਤਾਂ ਇਹ ਹੈ ਵੀ ਪਰਿਵਾਰ ਦੇ ਨਾਲ ਸੰਬੰਧਿਤ ਹੈ ਜੀ। ਅਸੀਂ ਤਾਂ ਬਹੁਤ ਚੰਗੇ ਭਾਗਾਂ ਵਾਲੇ ਸਮਝਦੇ ਹਾਂ ਵੀ ਸਾਡੇ ਮਹਾਰਾਜਾ ਹੀਰਾ ਸਿੰਘ ਦਾ ਪਰਿਵਾਰ ਨਾਭੇ 'ਚ ਆ ਗਿਆ, ਪਰ ਇਹ ਵਿਛੋੜਾ ਜਿਹੜਾ ਸਾਡਾ ਇਹ ਨਾ ਝੱਲਣਯੋਗ ਹੈ। ਮੈਂ ਬੜਾ ਇਸ ਚੀਜ਼ ਦੀ ਬੜੀ ਦੁਖਦਾਈ ਘਟਨਾ ਹੈ ਵੀ ਪਰਿਵਾਰ ਦੇ ਸਿਰ ਦੇ ਉੱਤੇ ਇਹੀ ਇਕੱਲੇ ਸਿਆਣੇ ਸੀ। ਬਾਕੀ ਮਹਾਰਾਣੀ ਪ੍ਰੀਤੀ ਜੀ ਰਹਿ ਗਏ ਅਤੇ ਉਹਨਾਂ ਦੇ ਬੇਟੇ ਜੀ ਨੇ, ਉਹਨਾਂ ਦੇ ਘਰ ਵਾਲਾ ਅਤੇ ਉਹਨਾਂ ਦਾ ਮਾਤਾ ਜੀ ਰਹਿ ਗਏ। ਅਤੇ ਇੰਨਾ ਕਹਿੰਦਾ ਹੋਇਆ ਮੈਂ ਆਪ ਜੀ ਤੋਂ
ਜੇ ਕੌਮ ਲਈ ਗੱਲ ਕਰੀਏ ਇਸ ਮਹਾਰਾਜਾ ਰਿਪੁਦਮਨ ਸਿੰਘ।
ਕੌਮ ਲਈ ਜੀ ਮਹਾਰਾਜ ਦਾ ਸਭ ਤੋਂ ਵੱਡੀ ਦੁਨੀਆ ਦੇ ਵਿੱਚ ਇਹੀ ਹੈ ਜੀ, ਕੌਮ ਲਈ ਤਾਂ ਮਹਾਰਾਜਾ ਰਿਪੁਦਮਨ ਸਿੰਘ ਤੋਂ ਵੱਡੀ ਕੁਰਬਾਨੀ ਕਿਸੇ ਦੀ ਹੈ ਨਹੀਂ ਜੀ। ਕੌਮ ਲਈ ਉਹਨਾਂ ਨੇ ਬਹੁਤ ਕੁਛ ਕੀਤਾ, ਕੌਮ ਲਈ ਇਹ ਵੀ ਕਰਦੇ ਸੀ। ਕੁਛ ਭਾਵਨਾ ਕਰਕੇ ਲਾ ਲਓ ਜਾਂ ਕੁਛ ਇਹਨਾਂ ਦਾ ਅਨਜਰ ਕਰਕੇ ਲਾ ਲਓ, ਇਹਨਾਂ ਦਾ ਜਨਮ ਵੀ ਇੱਥੇ ਹੋਇਆ ਅਤੇ ਇਹਨਾਂ ਦਾ ਅੰਤ ਵੀ ਇੱਥੇ ਹੋਇਆ ਹੀਰਾ ਮਹਿਲ ਦੇ ਵਿੱਚ। ਅਤੇ ਕੌਮ ਲਈ ਤਾਂ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਜੀ। ਅਸੀਂ ਭੁਲਾ ਨਹੀਂ ਸਕਦੇ ਨਾਭਾ ਰਿਆਸਤ ਦੇ, ਖਾਸ ਕਰਕੇ ਨਾਭਾ ਰਿਆਸਤ ਵਾਲੇ। ਜਿੱਡੀ ਕੁਰਬਾਨੀ ਮਹਾਰਾਜਾ ਰਿਪੁਦਮਨ ਸਿੰਘ ਦੀ ਹੈ, ਓਡੀ ਕੁਰਬਾਨੀ ਅੱਜ ਤੱਕ ਕੋਈ ਦੇ ਨਹੀਂ ਸਕਿਆ। ਰਾਜੇ ਦੀ ਗੱਦੀ ਦੇ ਉੱਤੋਂ ਲਾਹ ਕੇ ਅੰਗਰੇਜ਼ਾਂ ਨੇ ਉਹਨਾਂ ਨੂੰ ਅਰੈਸਟ ਕੀਤਾ ਅਤੇ ਅਠਾਰਾਂ ਸਾਲ ਉਹਨਾਂ ਨੂੰ ਬੰਦ ਰੱਖਿਆ, ਨਾ ਕਿਸੇ ਦੀ ਮੁਲਾਕਾਤ ਕਰਨ ਦਿੱਤੀ, ਨਾ ਕਿਸੇ ਦਾ ਹੋਰ ਕਰਦਾ। ਉਸ ਪਰਿਵਾਰ ਦੇ ਵਿੱਚੋਂ ਸੀ। ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ ਜੀ। ਐਕਚੁਅਲੀ ਸਹੀ ਮਾਇਨਿਆਂ ਦੇ ਵਿੱਚ ਨਾਭੇ ਨੂੰ ਬਹੁਤ ਵੱਡਾ ਘਾਟਾ ਹੈ ਅਤੇ ਬੜਾ ਹੀ ਖੁਸ਼ੀ ਹੋਈ ਸੀ ਮਨ ਨੂੰ ਕਿ ਉਹਨਾਂ ਦੇ ਪਰਿਵਾਰ ਆ ਗਿਆ, ਕੁਛ ਨਾ ਕੁਛ ਨਾਭੇ ਨੂੰ ਸਵਾਰਨਗੇ।
ਤੋ ਇਸ ਕਰਕੇ ਇਹ ਜਿਹੜਾ ਘਾਟਾ ਹੈ ਜੀ, ਇਹ ਮਹਿਸੂਸ ਕਰਦੇ ਰਹਾਂਗੇ ਅਸੀਂ, ਪਰ ਪੂਰਾ ਨਹੀਂ ਹੋਣ ਵਾਲਾ। ਪਰਿਵਾਰ ਦੇ ਤੇ ਆਸ ਰੱਖਦੇ ਹਾਂ ਜੀ ਕੁਛ ਵੀ ਇਹ ਪਰਿਵਾਰ ਇੱਥੇ ਨਾਭੇ 'ਚ ਆ ਗਿਆ, ਇਹ ਇੱਥੇ ਰਹੇ, ਰਹੂਗਾ ਪੱਕਾ, ਅਤੇ ਪਰਿਵਾਰ ਦੇ ਵੱਲੋਂ ਨਾਭੇ ਲਈ ਬਹੁਤ ਕੁਛ ਅਤੇ ਪ੍ਰਾਪਤੀਆਂ ਹੋਣਗੀਆਂ ਜੀ।